ਪੰਜਾਬੀ ਮਾਂ ਬੋਲੀ ਦੇ ਪਿਆਰਿਆਂ ਲਈ ਇਹ ਖੁਸ਼ੀ ਦੀ ਗੱਲ ਵੀ ਹੈ ਕਿ ਇੱਕ ਪਹਿਲ ਕਦਮੀ ਹੋਈ ਹੈ ਪੰਜਾਬ ਦੇ ਅੰਦਰ। ਉਹ ਪਹਿਲ ਕਦਮੀ ਕੀਤੀ ਕਿਹਨਾਂ ਨੇ ਹੈ ਤੇ ਹੋਈ ਕੀ ਹੈ? 14 ਲੋਕ ਸਭਾ ਮੈਂਬਰਾਂ ਨੂੰ ਚਿੱਠੀ ਪੱਤਰ ਲਿਖਣਾ ਕਿ ਪੰਜਾਬੀ ਦੇ ਵਿੱਚ ਸੰਸਦ ਦੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਸਹੁੰ ਚੁੱਕ ਲਿਓ, ਇਹ ਯਾਦ ਕਰਵਾਇਆ ਗਿਆ। ਔਰ ਉਹ ਯਾਦ ਕਰਵਾਉਣ ਦਾ ਜਿਹੜਾ ਤਰੀਕਾ ਸੀ, ਉਹ ਬੜਾ ਨਿਵੇਕਲਾ ਹੈ। ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਔਰ ਪੰਜਾਬੀ ਦੇ ਪਿਆਰੇ ਦੀਪਕ ਸ਼ਰਮਾ ਚਨਾਰਥਲ ਜੀ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ, ਕੀ ਸੋਚ ਕੇ। ਪਹਿਲਾਂ ਤਾਂ ਚਨਾਰਥਲ ਸਾਹਿਬ, ਤੁਹਾਡੇ ਇਹੋ ਜਿਹੇ ਕੰਮਾਂ ਨੂੰ ਲੈ ਕੇ, ਪੰਜਾਬੀ ਦੇ ਪਿਆਰ ਨੂੰ ਲੈ ਕੇ ਬਹੁਤ ਸਰਗਰਮੀਆਂ ਦੇਖੀਆਂ ਗਈਆਂ ਪੰਜਾਬ ਅੰਦਰ, ਪਰ ਜਿਹੜੀ ਆਹ ਪਹਿਲ ਕਦਮੀ ਹੈ ਕਿ ਸੰਸਦ ਮੈਂਬਰਾਂ ਤੋਂ ਤੁਹਾਨੂੰ ਇਸ ਵਾਰੀ ਆਸ ਨਹੀਂ ਸੀ ਕਿ ਸਾਰੇ 14 ਦੇ 14 ਮੈਂਬਰ ਚੰਡੀਗੜ੍ਹ ਵਾਲੇ ਵਿੱਚ ਪਾ ਲਈਏ ਕਿ ਪੰਜਾਬੀ 'ਚ ਸ਼ਾਇਦ ਸਹੁੰ ਨਾ ਚੱਕਣ?
ਨਹੀਂ, ਆਸ ਹੈਗੀ ਆ ਤਾਂ ਹੀ ਚਿੱਠੀ ਲਿਖੀ ਹੈ। ਉਮੀਦ ਰੱਖਦੇ ਆ, ਇਸ ਲਈ ਚਿੱਠੀ ਲਿਖੀ ਹੈ। ਪਰ ਇੱਕ ਥੋੜ੍ਹਾ ਜਿਹਾ ਸੂਖਮ ਜਿਹਾ ਡਰ ਅੰਦਰ ਹੈਗਾ ਕਿ ਪੰਜਾਬ ਦੇ ਲੋਕਾਂ ਨੇ ਪਟਿਆਲੇ ਤੋਂ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਜਿਤਾਇਆ ਤੇ ਜਨਾਬ ਅੰਗਰੇਜ਼ੀ 'ਚ ਸਹੁੰ ਚੱਕ ਗਏ। ਸੋ ਇਸ ਲਈ ਉਹ ਡਰ ਰਹਿੰਦਾ। ਸੋ ਮੈਂ ਪੰਜਾਬ ਦੇ ਚੁਣੇ ਹੋਏ 13 ਸੰਸਦ ਮੈਂਬਰ, ਜਿਨ੍ਹਾਂ 'ਚ ਕਾਂਗਰਸ ਦੇ 7 ਨੇ, ਸੱਤਾਧਾਰੀ ਤੇ aam aadmi party ਦੇ 3 ਨੇ, ਇਸੇ ਤਰ੍ਹਾਂ ਅਕਾਲੀ ਦਲ ਦਾ 1 ਹੈ ਤੇ ਆਜ਼ਾਦ 2 ਉਮੀਦਵਾਰ ਨੇ। ਸੋ 13 ਦੇ 13 ਉਹ ਤੇ ਇਸੇ ਤਰ੍ਹਾਂ ਮਤਲਬ ਕਿ ਇੱਕ ਸਾਡੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਸੰਸਦ ਮੈਂਬਰ, ਉਹਨਾਂ 14 ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ ਕਿ ਤੁਸੀਂ ਜਦੋਂ ਭਾਰਤ ਦੀ ਸੰਸਦ ਦੇ ਵਿੱਚ ਸਹੁੰ ਚੁੱਕੋ ਤਾਂ ਆਪਣੀ maa boli punjabi 'ਚ ਚੁੱਕੋ। ਜਦੋਂ ਸੰਸਦ ਦੇ ਉਸ ਮੰਚ ਦੇ ਉੱਤੋਂ ਤੁਹਾਡੇ ਮੁਖ ਚੋਂ ਗੁਰਮੁਖੀ ਵਾਲੇ ਸ਼ਬਦ ਉਚਾਰੇ ਜਾਣ, ਗੁਰਮੁਖੀ ਲਿਪੀ ਵਾਲੇ ਸ਼ਬਦ ਜਦੋਂ ਉਚਾਰਨ ਹੋਵੇ, ਤਾਂ ਸਾਰੇ ਪੰਜਾਬੀਆਂ ਦਾ ਸਿਰ ਮਾਣ ਨਾਲ ਉੱਚਾ ਹੋਊਗਾ। ਸੰਸਦ ਦੇ ਵਿੱਚ ਇਹ ਅਧਿਕਾਰ ਹੈਗਾ, ਤੁਹਾਨੂੰ ਇਹ ਅਧਿਕਾਰ ਮਿਲਿਆ ਹੋਇਆ ਕਿ ਤੁਸੀਂ ਆਪਣੀ ਬੋਲੀ ਦੇ ਵਿੱਚ ਆਪਣੀ ਗੱਲ ਰੱਖ ਸਕਦੇ ਹੋ। ਪਰ ਮੈਨੂੰ ਅਫਸੋਸ ਹੁੰਦਾ ਰਿਹਾ ਕਿ ਪੰਜਾਬ ਤੋਂ ਹੁਣ ਤੱਕ ਜਿਹੜੇ ਮੈਂਬਰ ਜਾਂਦੇ ਰਹੇ, ਬਹੁ ਗਿਣਤੀ ਉੱਥੇ ਹਿੰਦੀ ਨੂੰ ਮੂੰਹ ਮਾਰਦੇ ਨੇ ਜਾਂ ਅੰਗਰੇਜ਼ੀ ਨੂੰ ਮੂੰਹ ਮਾਰਦੇ ਨੇ। ਹਾਂ, ਫਿਰ ਉਹ ਕਹਿੰਦੇ ਨੇ ਜੀ ਕਿ ਸਾਡੀ ਗੱਲ ਉਹਨਾਂ ਤੱਕ ਪਹੁੰਚਾਉਣੀ ਹੁੰਦੀ ਹੈ, ਇਸ ਲਈ ਅਸੀਂ ਉਹ ਭਾਸ਼ਾ ਬੋਲਦੇ ਹਾਂ। ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਉੱਥੇ ਬਕਾਇਦਾ ਤੌਰ ਤੇ ਇਸ ਗੱਲ ਦਾ ਪ੍ਰਬੰਧ ਕੀਤਾ ਹੋਇਆ ਕਿ ਤੁਸੀਂ ਦਿਨ 'ਚ ਜੇ 2 ਵਾਰ ਸੰਬੋਧਨ ਕਰਨਾ ਹੈ, 3 ਵਾਰ ਸੰਬੋਧਨ ਕਰਨਾ ਹੈ, ਤੁਸੀਂ ਸਭਾ ਦੇ ਮੁਖੀ ਨੂੰ ਲਿਖ ਕੇ ਸੂਚਿਤ ਕਰਨਾ ਹੈ ਕਿ ਜੀ ਮੈਂ ਆਪਣੀ ਬੋਲੀ 'ਚ ਗੱਲ ਰੱਖਣਾ ਚਾਹੁੰਦਾ। ਉਹਨਾਂ ਨੇ ਤੁਹਾਨੂੰ ਉਹਦਾ ਪ੍ਰਬੰਧ ਕਰਕੇ ਦੇਣਾ ਤੇ ਜਿੰਨੇ ਬਾਕੀ ਸੰਸਦ ਮੈਂਬਰ ਨੇ, ਉਹ ਜਿਹੜੀ ਭਾਸ਼ਾ ਚਾਹੁਣ ਉਹ ਅਨੁਵਾਦ ਕਰਕੇ ਆਪਣੇ ਹੈੱਡਫੋਨ ਰਾਹੀਂ ਸੁਣ ਸਕਦੇ ਨੇ। ਉਹਨਾਂ ਮੂਹਰੇ ਸਾਰਾ ਸਿਸਟਮ ਲੱਗਿਆ ਹੋਇਆ। ਪਰ ਤੁਸੀਂ ਆਪਣੀ ਬੋਲੀ 'ਚ ਗੱਲ ਰੱਖਦੇ ਕਿਉਂ ਨਹੀਂ? ਇਸ ਲਈ ਮੈਂ ਉਹਨਾਂ ਨੂੰ ਬਕਾਇਦਾ ਚਿੱਠੀ ਲਿਖੀ ਹੈ ਕਿ ਸ਼ਹਿਦ ਨਾਲੋਂ ਮਿੱਠੀ ਮੇਰੀ maa boli punjabi, ਉਹ ਤੁਹਾਡੀ ਵੀ ਹੈ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਹੈ, ਕਿਸੇ ਅੰਗਰੇਜ਼ ਨੇ ਜਾਂ ਕਿਸੇ ਹਿੰਦੀ ਬੈਲਟ ਨੇ ਨਹੀਂ ਪਾਈ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਭਾਰਤ ਦੀ ਸੰਸਦ 'ਚ ਸਹੁੰ ਚੁੱਕਣ ਲੱਗਿਆ ਪਹਿਲ ਆਪਣੀ ਬੋਲੀ ਨੂੰ ਦਿਓ ਔਰ ਉੱਥੇ ਮੁੱਦੇ ਚੁੱਕਣ ਲੱਗਿਆਂ ਵੀ ਆਪਣੀ ਬੋਲੀ ਨੂੰ ਪਹਿਲ ਦਿਓ। ਇੱਕ ਕੋਸ਼ਿਸ਼ ਹੈ। ਮੈਂ ਬਕਾਇਦਾ ਤੌਰ ਤੇ ਸੰਦੀਪ 14 ਦੀਆਂ 14 ਚਿੱਠੀਆਂ ਉਹਨਾਂ ਦੇ ਪਤਿਆਂ ਦੇ ਉੱਤੇ ਭੇਜੀਆਂ ਔਰ ਇਹ ਪਤੇ ਉਹ ਨੇ ਜਿਹੜੇ ਉਹਨਾਂ ਨੇ ਆਪਣੇ ਨਾਮਜ਼ਦਗੀਆਂ ਦੇ ਕਾਗਜ਼ਾਂ 'ਚ ਦਿੱਤੇ ਨੇ।
ਮਤਲਬ ਕੱਲ੍ਹ ਨੂੰ ਕਹਿ ਦੇਣ ਕਿ ਮੈਂ ਤਾਂ ਉੱਥੇ ਰਹਿੰਦਾ, ਇੱਥੇ ਰਹਿੰਦਾ। ਅਧਿਕਾਰਕ ਤੌਰ ਤੇ MP ਚੁਣਨ ਲਈ ਜਿਹੜੇ ਉਹਨਾਂ ਨੇ ਨਾਮਜ਼ਦਗੀਆਂ ਭਰੀਆਂ ਸੀ, ਉਹਨਾਂ ਦੇ ਉੱਤੇ ਜਿਹੜੇ ਪਤੇ ਨੇ, ਉਹਨਾਂ ਪਤਿਆਂ ਤੇ ਡਾਕਖਾਨੇ ਦੇ ਉੱਤੇ ਭਰੋਸਾ ਕਰਕੇ ਮੈਂ ਕੋਈ ਕੋਰੀਅਰ ਨਹੀਂ ਕਰਾਇਆ, ਕੁਛ ਨਹੀਂ ਕਰਾਇਆ, ਡਾਕਖਾਨੇ ਰਾਹੀਂ ਉਹਨਾਂ ਨੂੰ ਉਹ ਭੇਜੀਆਂ ਨੇ। ਇਹ ਤੋਂ ਇਲਾਵਾ ਕਿਉਂਕਿ ਦੋ ਆਜ਼ਾਦ ਨੇ, ਇਸ ਲਈ ਉਹਨਾਂ ਦੇ ਘਰਾਂ ਤੇ ਗਈਆਂ ਨੇ। ਜਿਹੜੇ ਬਾਕੀ ਪਾਰਟੀਆਂ ਵਾਲੇ ਨੇ, ਇੱਕ ਇੱਕ ਸੈੱਟ ਵੱਖਰਾ ਬਣਾ ਕੇ 7 ਦਾ 1, 3 ਦਾ 1, 1 ਦਾ 1 ਉਹਨਾਂ ਪਾਰਟੀਆਂ ਦੇ ਦਫ਼ਤਰਾਂ ਦੇ ਵਿੱਚ ਵੀ ਭੇਜ ਰਿਹਾ। ਇਸੇ ਤਰ੍ਹਾਂ ਚੰਡੀਗੜ੍ਹ ਵਾਲੇ ਦਫ਼ਤਰ 'ਚ ਵੀ ਭੇਜ ਰਿਹਾ।
ਵੀ ਕੱਲ੍ਹ ਨੂੰ ਕੋਈ ਗੁੰਜਾਇਸ਼ ਨਾ ਰਹੇ ਵੀ ਕਹਿਣ ਸਾਨੂੰ ਤੇ ਚਿੱਠੀ ਨਹੀਂ ਮਿਲੀ ਸੀ।
ਨਹੀਂ, ਬਿਲਕੁਲ, ਮੈਂ ਦੇਖੋ, ਮੈਂ ਆਸ ਕਰਕੇ ਉਹਨਾਂ ਨੂੰ ਲਿਖਿਆ ਕਿ ਮੈਂ ਉਮੀਦ ਕਰਦਾ ਕਿ ਤੁਸੀਂ ਆਪਣੀ ਮਾਂ ਬੋਲੀ ਨੂੰ ਪਹਿਲ ਦਿਓਗੇ, ਤੇ ਮੈਂ ਇੱਕ ਹੋਰ ਉਹਦੇ ਵਿੱਚ ਆਸ ਪ੍ਰਗਟਾਈ ਹੈ ਜਾਂ ਉਮੀਦ ਰੱਖਦਾ। ਮੈਨੂੰ ਇਹ ਹਮੇਸ਼ਾ ਦੁੱਖ ਰਿਹਾ ਕਿ ਜਦੋਂ ਤੁਸੀਂ ਚੋਣ ਲੜਦੇ ਹੋ ਸੰਦੀਪ, ਤਦ ਤੱਕ ਤੁਸੀਂ ਕਿਸੇ ਪਾਰਟੀ ਦੇ, ਕਿਸੇ ਧਿਰ ਦੇ ਨੁਮਾਇੰਦੇ ਹੁੰਦੇ ਹੋ, ਪਰ ਜਦੋਂ ਤੁਸੀਂ ਪੰਜਾਬ ਤੋਂ ਨਿਕਲ ਕੇ ਦਿੱਲੀ ਸੰਸਦ 'ਚ ਪਹੁੰਚ ਗਏ ਤਾਂ ਤੁਸੀਂ ਪੰਜਾਬ ਦੇ ਨੁਮਾਇੰਦੇ ਹੋ। ਸੋ ਮੈਂ ਇਸ ਲਈ ਉਹਨਾਂ ਨੂੰ ਅਰਜ਼ੋਈ ਕੀਤੀ ਹੈ ਕਿ ਉੱਥੇ ਪਾਰਟੀਆਂ ਦੀ, ਕਿਸੇ ਧੜੇ ਦੀ, ਕਿਸੇ ਧਿਰ ਦੀ ਧਿਰ ਬਣ ਕੇ ਨਾ ਖੜ੍ਹਿਓ, ਪੰਜਾਬ ਦੀ ਧਿਰ ਬਣ ਕੇ ਖੜ੍ਹਿਓ, ਪੰਜਾਬ ਦੇ ਲਈ ਲੜਿਓ, ਇਹ ਉਮੀਦ ਰੱਖ ਕੇ ਤੇ ਆਪਣੀ ਬੋਲੀ ਨੂੰ ਸੰਸਦ ਦੇ ਵਿੱਚ ਥਾਂ ਦਿਓ, ਇਹ ਰੱਖ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ।
ਇਹ ਸਾਰੇ ਪੰਜਾਬੀ ਆਸ ਕਰਦੇ ਆ, ਹੋ ਸਕਦਾ ਕਈ ਗੱਲਾਂ ਕਈਆਂ ਕੋਲ ਪਹੁੰਚ ਨਹੀਂ ਹੈ ਗੱਲ ਕਰਨ ਦੀ ਜਾਂ ਕਹਿਣ ਦੀ ਜਾਂ ਆਈਡੀਆ ਨਹੀਂ ਹੈ, ਉਹ ਤੁਸੀਂ ਅੱਗੇ ਵਧਾਇਆ। ਹੋ ਸਕਦਾ ਤੁਸੀਂ ਬਾਕੀ 3 ਕਰੋੜ ਪੰਜਾਬੀਆਂ ਦਾ ਕੰਮ ਪਹਿਲਾਂ ਹੀ ਕਰ ਦਿੱਤਾ, ਸੌਖਿਆਂ ਕਰ।
ਨਹੀਂ ਚਲੋ, ਇਹ ਸਾਰਿਆਂ ਵੱਲੋਂ ਹੈ, ਮੈਂ ਤਾਂ ਉਹਨਾਂ ਵੱਲੋਂ ਹੀ ਆ। ਪੰਜਾਬ 'ਚੋਂ ਜੇ ਮੈਂ ਲਿਖੀ ਹੈ ਤਾਂ ਪੰਜਾਬ ਨੇ ਲਿਖੀ ਹੈ ਨਾ। ਸਵਾਲ ਤਾਂ ਇਹ, ਮੈਂ ਵੀ ਤਾਂ ਉਸੇ ਪੰਜਾਬੀ ਮਾਂ ਬੋਲੀ ਦਾ ਪੁੱਤ ਹਾਂ। ਮੇਰੀਆਂ ਸਤਰਾਂ ਨੇ ਕਿ ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਸੋ ਇਹ ਸੱਚੇ ਧੀ ਪੁੱਤ ਸਾਬਤ ਹੋਣੇ ਆਸ ਕਰਦਾ ਮੈਂ।
ਜੀ, ਇੱਕ ਆਖਰੀ ਸਵਾਲ ਇਸੇ ਨਾਲ ਜੁੜਿਆ, ਜਿੱਥੇ ਚਿੱਠੀ ਨਾਲ ਨਿਵੇਕਲੀ ਪਹਿਲ ਹੈ, ਉੱਥੇ ਹੀ ਤੁਸੀਂ ਕਿਹਾ ਕਿ ਡਰ ਤੇ ਫਿਕਰ ਹੈ ਕਿ ਕਿਤੇ ਇਹ ਨਾ ਹੋਵੇ ਕੈਪਟਨ ਅਮਰਿੰਦਰ ਸਿੰਘ ਵਾਂਗ ਉੱਥੇ ਜਾ ਕੇ ਕਰਨ। ਪਰ ਇੱਕ ਗੱਲ ਜਿਹੜੇ ਲੋਕ ਦਲੀਲ ਦੇ ਦਿੰਦੇ ਆ ਕਿ ਜੇ ਆਪਣੀ ਗੱਲ ਕਹਿਣੀ ਆ ਤਾਂ ਤੁਸੀਂ ਪੂਰੀ ਦੁਨੀਆ ਨੂੰ ਕਹਿ ਰਹੇ ਹੁੰਦੇ ਆ, ਕਈ ਵਾਰੀ ਉੱਥੇ ਇੰਗਲਿਸ਼ ਵੀ ਵਰਤਣੀ ਪੈਂਦੀ ਹੈ, ਅੰਗਰੇਜ਼ੀ ਵੀ ਵਰਤਣੀ ਪੈਂਦੀ ਹੈ, ਜੇ ਦੇਸ਼ 'ਚ ਗੱਲ ਕਹਿਣੀ ਹੈ ਤਾਂ ਇੱਕ ਸੰਪਰਕ ਭਾਸ਼ਾ ਦੇ ਤੌਰ ਤੇ ਦੇਖੀ ਜਾਂਦੀ ਹੈ, ਹਿੰਦੀ 'ਚ ਵੀ ਗੱਲ ਕਹਿਣੀ ਪੈਣੀ।
ਨਹੀਂ, ਮੈਂ ਕਹਿੰਦਾ ਸਾਨੂੰ ਸਾਰੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ। ਜਦੋਂ ਸਾਹਮਣੇ ਵਾਲੇ ਨੂੰ ਮੇਰੀ ਬੋਲੀ ਸਮਝ ਆ ਰਹੀ ਆ, ਫਿਰ ਮੈਂ ਉਹਦੀ ਬੋਲੀ ਤੇ ਕਿਉਂ ਜਾਂਦਾ? ਜਾਂ ਜਦੋਂ ਸਾਹਮਣੇ ਵਾਲਾ ਆਪਣੀ ਭਾਸ਼ਾ ਛੱਡ ਕੇ ਮੇਰੀ ਭਾਸ਼ਾ ਤੇ ਆਉਣ ਲਈ ਤਿਆਰ ਨਹੀਂ, ਫਿਰ ਮੈਂ ਉਹਦੀ ਭਾਸ਼ਾ ਤੇ ਕਿਉਂ ਜਾਂਦਾ? ਜਿੱਥੇ ਸਾਨੂੰ ਦੋਵਾਂ ਨੂੰ ਆਪਸ ਦੇ ਵਿੱਚ ਤਾਲਮੇਲ ਕਰਨ 'ਚ ਦਿੱਕਤ ਆ, ਉੱਥੇ ਅਸੀਂ ਕੋਈ ਸਾਂਝੀ ਭਾਸ਼ਾ ਵੱਲ ਸੋਚੀਏ, ਚਾਹੇ ਉਹ ਅੰਗਰੇਜ਼ੀ ਆ, ਚਾਹੇ ਹਿੰਦੀ ਆ, ਚਾਹੇ ਉਰਦੂ ਆ, ਚਾਹੇ ਫਾਰਸੀ ਆ, ਚਾਹੇ ਪੰਜਾਬੀ ਆ ਜਾਂ ਹੋਰਨਾਂ ਮੁਲਕਾਂ ਦੀ ਆ। ਪਰ ਜਦੋਂ ਸਮੁੱਚਾ ਸਿਸਟਮ ਦੇਖਦੇ ਹੋ ਦੁਨੀਆ ਭਰ ਦੇ ਵਿੱਚ, ਤਾਂ ਅੰਗਰੇਜ਼ੀ ਇੰਨੀ ਕੁ ਹੈ ਤੇ ਹਿੰਦੀ ਵੀ ਇੱਕ ਖੇਤਰੀ ਭਾਸ਼ਾ ਹੈ। ਇਹ ਸਾਡੇ ਲੋਕਾਂ ਨੂੰ ਯਾਦ ਰੱਖਣੀ ਚਾਹੀਦੀ ਹੈ। ਬਾਕੀ ਭਾਸ਼ਾ ਵਾਂਗ ਹਿੰਦੀ ਵੀ ਇੱਕ ਭਾਸ਼ਾ ਏ। ਮਤਲਬ ਹੁਣ ਤੁਸੀਂ ਰਾਜਸਥਾਨ ਨੂੰ ਵੀ ਉਹਦੇ ਖਿੱਤੇ 'ਚ ਪਾਤਾ, ਹਿਮਾਚਲ ਨੂੰ ਵੀ ਉਹਦੇ ਉਸੇ ਕੋਟੇ 'ਚ ਪਾਤਾ, ਜਦੋਂ ਕਿ ਉਹਨਾਂ ਦੀ ਵੀ ਆਪਣੀ ਬੋਲੀ, ਜਿਵੇਂ ਸਾਡੇ ਪੰਜਾਬ ਦੇ ਅੰਦਰ ਮਲਵਈ ਅਲੱਗ ਹੈ, ਮਾਝੇ ਵਾਲੀ ਅਲੱਗ ਹੈ, ਦੁਆਬੇ ਵਾਲੀ ਅਲੱਗ ਹੈ, ਹੈ ਨਾ? ਸੋ ਉਹ ਵੀ ਤਾਂ ਇੱਕ ਹੈਗਾ ਨਾ, ਪੁਆਧ ਵਾਲੀ ਅਲੱਗ ਹੈ। ਸੋ ਪਰ ਸਾਡੀ ਸਾਂਝੀ ਗੁਰਮੁਖੀ ਲਿਪੀ ਹੈ ਨਾ, ਸੋ ਇਸ ਲਈ ਅਸੀਂ ਉਸ ਪੰਜਾਬੀ ਦੇ ਵਿੱਚ ਗੱਲ ਕਰਦੇ ਹਾਂ। ਸੋ ਇਸ ਲਈ ਮੈਂ ਕੋਸ਼ਿਸ਼ ਕੀਤੀ ਆ ਕਿ ਤੁਸੀਂ, ਮੇਰੀ ਤਾਂ ਇੱਕ ਹੋਰ ਚਿਰਾਂ ਤੋਂ ਮੰਗ ਰਹੀ ਆ, ਇੱਕ ਪਾਸੇ ਚੰਡੀਗੜ੍ਹ ਨੂੰ ਲੈ ਕੇ ਪੰਜਾਬ ਦੀ ਰਾਜਧਾਨੀ ਹੈ, ਇਸੇ ਲਈ ਮੈਂ ਪੰਜਾਬ ਦੇ ਰਾਜਧਾਨੀ ਤੋਂ ਚੁਣੇ ਗਏ ਮੈਂਬਰ ਪਾਰਲੀਮੈਂਟ ਨੂੰ ਵੀ ਯਾਦ ਕਰਾਈ ਹੈ ਗੱਲ ਕਿ ਭਾਈ, ਕਿਉਂਕਿ ਚੰਡੀਗੜ੍ਹ ਇੱਕ ਅਜਿਹਾ ਸਾਡਾ ਮਤਲਬ ਰਾਜਧਾਨੀ ਹੈ ਜਿਹਦੀ ਅੰਗਰੇਜ਼ੀ ਅਧਿਕਾਰਤ ਭਾਸ਼ਾ, ਸਰਕਾਰੀ ਭਾਸ਼ਾ।
ਮਤਲਬ ਪੰਜਾਬ ਦੀ ਰਾਜਧਾਨੀ, ਉਹਦੀ ਭਾਸ਼ਾ ਪੰਜਾਬੀ ਵੀ ਨਹੀਂ, ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੈ। ਤੇ ਦੂਸਰੇ ਪਾਸੇ ਇੱਕ ਪਹਿਲੂ ਮੇਰਾ ਇਹ ਵੀ ਹੈ ਕਿ ਚਿਰਾਂ ਤੋਂ ਇੱਕ ਲੜਾਈ ਚੱਲੀ ਆਉਂਦੀ ਹੈ ਕਿ ਸਾਡੀ ਸਿੱਖਿਆ ਦਾ ਮਾਧਿਅਮ, ਮਤਲਬ ਇੱਕ ਇਕੱਲਾ ਵਿਸ਼ਾ ਨਹੀਂ ਪੰਜਾਬੀ, ਪ੍ਰਾਇਮਰੀ ਤੱਕ ਸਿੱਖਿਆ ਦਾ ਮਾਧਿਅਮ ਤੇ ਸਾਡਾ ਅਦਾਲਤੀ ਇਨਸਾਫ ਸਾਨੂੰ ਆਪਣੀ ਬੋਲੀ 'ਚ ਮਿਲਣਾ ਚਾਹੀਦਾ। ਕਿਉਂਕਿ UNO ਦਾ ਸਰਵੇ ਕਹਿੰਦਾ ਕਿ ਜਿਹੜਾ ਜਵਾਕ ਪ੍ਰਾਇਮਰੀ ਤੱਕ ਆਪਣੀ ਬੋਲੀ 'ਚ ਸਿੱਖਿਆ ਪ੍ਰਾਪਤ ਕਰਦਾ, ਉਹ ਹੋਰ ਬੋਲੀਆਂ ਬੜੀ ਆਸਾਨੀ ਨਾਲ ਸਿੱਖਦਾ। ਫਿਰ ਅੱਜ ਕੱਲ੍ਹ ਅਸੀਂ ਜਵਾਕ ਦੇ ਉੱਤੇ ਜੰਮਦੇ ਤੇ ਤਿੰਨ ਤਿੰਨ ਭਾਸ਼ਾਵਾਂ ਥੋਪ ਦਿੰਦੇ ਹਾਂ ਤੇ ਉਹ ਕਿਸੇ ਵੀ ਭਾਸ਼ਾ 'ਚ ਨਿਪੁੰਨ ਨਹੀਂ ਹੋ ਪਾਉਂਦਾ। ਇਸ ਲਈ ਪਹਿਲਾਂ ਉਹਨੂੰ ਆਪਣੀ ਭਾਸ਼ਾ 'ਚ ਖੁੱਲ੍ਹ ਕੇ ਪੜ੍ਹਨ ਦਿਓ, ਉਹ ਤੋਂ ਬਾਅਦ ਦੂਜੀਆਂ ਭਾਸ਼ਾਵਾਂ ਆਸਾਨੀ ਨਾਲ ਸਿੱਖੂਗਾ। ਇਹ ਸਰਕਾਰਾਂ ਜਾਣਬੁੱਝ ਕੇ ਸਾਨੂੰ ਉਲਝਾ ਰਹੀਆਂ ਦਾ ਮਤਲਬ। ਇਸ ਲਈ ਇੱਕ ਤਾਂ ਇਸ ਗੱਲ ਤੇ ਜ਼ੋਰ ਦੇਣ ਦੀ ਲੋੜ ਹੈ ਕਿ ਸਾਡੀ ਪ੍ਰਾਇਮਰੀ ਤੱਕ ਦੀ ਸਿੱਖਿਆ ਆਪਣੀ ਮਾਂ ਬੋਲੀ 'ਚ ਹੋਣੀ ਚਾਹੀਦੀ ਹੈ। ਇਕੱਲੀ ਪੰਜਾਬ 'ਚ ਕਿਉਂ, ਸਾਰੇ ਸੂਬਿਆਂ 'ਚ ਉਹਨਾਂ ਦੀ ਬੋਲੀ 'ਚ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹਰੇਕ ਸੂਬੇ ਦੇ ਵਿੱਚ ਸਾਨੂੰ ਇਨਸਾਫ ਆਪਣੀ ਬੋਲੀ 'ਚ ਮਿਲਣਾ ਚਾਹੀਦਾ। ਮਤਲਬ ਬੰਦਾ ਵਕੀਲਾਂ ਦੀਆਂ ਫੀਸਾਂ ਭਰ ਭਰ ਅੱਕ ਜਾਂਦਾ ਤੇ ਬਾਅਦ 'ਚ ਜਦੋਂ ਇਨਸਾਫ ਆਉਂਦਾ, ਉਹਨੂੰ ਤਾਂ ਵੀ ਪਤਾ ਨਹੀਂ ਹੁੰਦਾ ਕਿ ਮੈਂ ਜਿੱਤਿਆ ਕਿ ਹਾਰਿਆ। ਮੈਂ ਕਹਿੰਦਾ ਜੇ ਪਤਾ ਵੀ ਹੋਵੇ ਤਾਂ ਵੀ ਮੇਰਾ ਅਧਿਕਾਰ ਬਣਦਾ, ਮੇਰਾ ਬੁਨਿਆਦੀ ਹੱਕ ਬਣਦਾ ਕਿ ਮੈਨੂੰ ਮੇਰੀ ਬੋਲੀ 'ਚ ਮਿਲੇ ਇਨਸਾਫ। ਇਸ ਲਈ ਸਿੱਖਿਆ ਤੇ ਇਨਸਾਫ ਵੀ ਸਾਨੂੰ ਆਪਣੀ ਬੋਲੀ 'ਚ ਮਿਲਣਾ ਚਾਹੀਦਾ। ਪਰ ਅੱਜ ਮੇਰੀ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਪੰਜਾਬ ਦੇ 13 ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ 14ਵੇਂ ਸੰਸਦ ਮੈਂਬਰ ਨੂੰ ਕਿ ਦਿੱਲੀ ਜਾ ਕੇ ਆਪਣੀ ਤੇ ਸਾਡੀ ਸਾਰਿਆਂ ਦੀ ਮਾਂ ਬੋਲੀ ਦਾ ਮਾਣ ਵਧਾਇਓ, ਸਹੁੰ ਇਸ ਵਾਰ ਪੰਜਾਬੀ ਚੁੱਕਿਓ ਸਾਰੇ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ।
ਤਾਂ ਦੀਪਕ ਸ਼ਰਮਾ ਚਨਾਰਥਲ ਜੀ, ਜਿਨ੍ਹਾਂ ਨੇ ਆਪਣੀ ਗੱਲ ਆਖੀ ਹੈ ਕਿ ਇਹਨਾਂ ਚਿੱਠੀਆਂ ਲਿਖਣ ਦਾ ਮਕਸਦ ਕੀ ਹੈ ਤੇ ਇਸ ਚਿੱਠੀ ਦਾ ਅਸਰ ਵੀ ਜ਼ਰੂਰ ਦੇਖਣਾ ਚਾਹੀਦਾ ਹੈ। ਤੇ ਉਮੀਦ ਕਰਦੇ ਹਾਂ ਕਿ ਸੰਸਦ ਮੈਂਬਰ ਜਿਨ੍ਹਾਂ ਕੋਲੇ ਚਿੱਠੀਆਂ ਪੁੱਜਣੀਆਂ ਨੇ ਜਾਂ ਪੁੱਜ ਗਈਆਂ, ਉਹ ਇਸ ਦਾ ਹੁੰਗਾਰਾ ਜ਼ਰੂਰ ਭਰਨਗੇ।